ਸ਼ਹੀਦ ਭਗਤ ਸਿੰਘ ਸਰਕਾਰੀ ITI ਨਵਾਂਸ਼ਹਿਰ ਦੇ ਪੰਦਰਾਂ ਵਿਦਿਆਰਥੀ NSS ਕੈਂਪ ਲਈ ਦਿੱਲੀ ਲਈ ਰਵਾਨਾ ਹੋਏ। ਸ਼ਹੀਦ ਭਗਤ ਸਿੰਘ ਸਰਕਾਰੀ ITI ਨਵਾਂਸ਼ਹਿਰ ਦੇ ਪ੍ਰਿੰਸੀਪਲ ਓਮਕਾਰ ਸਿੰਘ ਸ਼ੀਮਾਰ ਨੇ ਦੱਸਿਆ ਕਿ ਯੁਵਕ ਭਲਾਈ ਸੇਵਾਵਾਂ ਵਿਭਾਗ ਦੇ ਤਹਿਤ ਸੋਮਵਾਰ ਤੋਂ ਸ਼ੁਰੂ ਹੋ ਰਹੇ NSS ਕੈਂਪ ਵਿੱਚ ਸ਼ਾਮਲ ਹੋਣ ਲਈ ਸੰਸਥਾ ਦੇ ਪੰਦਰਾਂ ਵਿਦਿਆਰਥੀ NSS ਇੰਚਾਰਜ ਜਤਿੰਦਰ ਦੇ ਨਾਲ ਸੇਵਾ ਸੰਬੰਧੀ ਵਿਸ਼ਿਆਂ ਤੇ ਗਿਆਨ ਹਾਸਲ ਕਰਨਗੇ। ਇਸ ਮੌਕੇ ਵਿਦਿਆਰਥੀਆਂ ਦਾ ਮਾਰਗਦਰਸ਼ਨ ਕੀਤਾ ਗਿਆ ਹੈ। ਮੈਂ ਪਲਕਦੀਪ ਕੌਰ, ਐਂਕਰ, ਬੋਲ ਪਰਦੇਸਾਂ ਦੇ।
ਸ਼ਹਿਰ ਓਂਕਾਰ ਸਿੰਘ ਮੈਂ ਬੋਲ ਰਿਹਾ ਤੇ ਸਾਡੇ ਐਨਐਸਐਸ ਦੇ ਬੱਚੇ ਜਿਹੜੇ ਦਿੱਲੀ ਵਾਸਤੇ ਜਾ ਰਹੇ ਆ, ਯੁਵਕ ਸੇਵਾਵਾਂ ਡਾਇਰੈਕਟਰ ਸਾਹਿਬ ਚੰਡੀਗੜ੍ਹ ਤੋਂ, ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ। ਸਾਡੇ ਐਨਐਸਐਸ ਦਾ ਤੇ ਯੂਨਿਟ ਚੱਲਦਾ ਹੈ, ਜਿਹਦੇ ਪ੍ਰੋਗਰਾਮ ਅਫਸਰ ਸ਼੍ਰੀਮਾਨ ਜਤਿੰਦਰ ਕਾਟਲ ਜੀ ਨੇ, ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ। ਅੱਜ ਸ਼ਨੀਵਾਰ ਹੈ, ਸਪੈਸ਼ਲ ਬੱਚਿਆਂ ਨੂੰ ਅਸੀਂ ਵਿਦਾ ਕਰਨ ਵਾਸਤੇ ਆਏ। ਇਹਨਾਂ ਦੀ ਸਵੇਰੇ ਛੇ ਵਜੇ ਜਲੰਧਰ ਤੋਂ ਟ੍ਰੇਨ ਆ। ਇਹਨਾਂ ਨੂੰ ਅਸੀਂ IT ਨਵਾਂ ਸ਼ਹਿਰ ਵੱਲੋਂ ਇੱਕ ਐਸੇ ਕੰਮ ਲਈ ਭੇਜ ਰਹੇ ਹਾਂ ਜਿਹੜਾ ਸੇਵਾ ਦਾ ਕੰਮ ਆ, ਕੌਮੀ ਸੇਵਾ ਯੋਜਨਾ, ਤੁਹਾਨੂੰ ਪਤਾ ਹੀ ਐਨ ਐਸ ਐਸ ਦਾ ਮਤਲਬ। ਪਹਿਲੀ ਵਾਰੀ ਨਵਾਂਸ਼ਹਿਰ ITI ਤੋਂ ਇਹ ਬੱਚੇ ਜਾ ਰਹੇ ਆ। ਮੇਰੇ ਕੋਲ ਇਸ ਵੇਲੇ ਲਗਭਗ ਗਿਆਰਾਂ ਬੱਚੇ ਖੜ੍ਹੇ ਆ, ਤਿੰਨ ਚਾਰ ਬੱਚੇ ਹਲੇ ਬਿਜੀ ਹੋਣ ਕਰਕੇ ਨਹੀਂ ਆਏ। ਸਵੇਰੇ ਜਲੰਧਰ ਤੋਂ ਉਹਨਾਂ ਨੇ ਟ੍ਰੇਨ ਫੜਨੀ ਆ। ਸੋ ਮੈਂ ਬੱਚਿਆਂ ਨੂੰ ਇਹ ਗੱਲ ਕਹਿਣਾ ਚਾਹੂੰਗਾ ਕਿ ਆਪਣਾ ਤੁਸੀਂ ਖਿਆਲ ਰੱਖਣਾ, ਕਿਉਂਕਿ ਤੁਹਾਨੂੰ ਪਹਿਲੀ ਵਾਰੀ ਮੌਕਾ ਮਿਲ ਰਿਹਾ, ਹੋ ਸਕਦਾ ਤੁਹਾਨੂੰ ਅੱਗੇ ਫਿਰ ਮੌਕਾ ਮਿਲੇ। ਪਹਿਲਾਂ ਵੀ ਇੱਕ ਸਾਡਾ ਗਰੁੱਪ ਮਨਾਲੀ ਗਿਆ ਸੀ, ਉਹਨਾਂ ਦੀ ਟ੍ਰੇਨਿੰਗ ਕਰਨ ਵਾਸਤੇ, ਉੱਥੇ ਬਹੁਤ ਵਧੀਆ ਟ੍ਰੇਨਿੰਗ ਹੋਈ ਸੀ। ਇਹ ਦੂਜਾ ਗਰੁੱਪ ਜਿਹੜਾ ਦਿੱਲੀ ਜਾ ਰਿਹਾ। ਸੋ ਮੈਂ ਇਹੀ ਇਹਨਾਂ ਤੋਂ ਆਸ ਕਰਦਾ ਕਿ ਤੁਸੀਂ IT ਦਾ ਨਾਮ ਰੋਸ਼ਨ ਕਰਕੇ ਆਉਣਾ। ਜਿਹੜੀ ਵੀ ਤੁਹਾਡੇ ਉੱਤੇ ਸੇਵਾ ਲੱਗਦੀ ਆ, ਉਹਨੂੰ ਵਧੀਆ ਤਰੀਕੇ ਦੇ ਨਾਲ ਸੇਵਾ ਨਿਭਾ ਕੇ ਆਉਣੀ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਆਪਾਂ ਹੋਰ ਵੀ ਗਰੁੱਪ ਭੇਜਣੇ ਆ। ਤੇ ਤੁਹਾਡੇ ਕੋਲ ਮੈਂ ਇਹ ਆਸ ਕਰਦਾ ਕਿ ਤੁਸੀਂ IT ਦਾ ਨਾਮ ਤਾਂ ਰੋਸ਼ਨ ਕਰੋਗੇ, ਨਾਲ ਤੁਹਾਡਾ ਵੀ ਨਾਮ ਰੋਸ਼ਨ ਹੋਏਗਾ, ਤੁਹਾਡੇ ਘਰਦਿਆਂ ਦਾ ਵੀ ਹੋਏਗਾ ਤੇ ਤੁਹਾਡੇ ਸਟਾਫ ਮੈਂਬਰਾਂ ਦਾ ਵੀ ਹੋਏਗਾ ਤੇ ਪੰਜਾਬ ਦਾ ਵੀ ਹੋਏਗਾ। ਤੁਸੀਂ ਦਿੱਲੀ ਜਾ ਰਹੇ ਹੋ, ਸੋ ਬਹੁਤ ਬਹੁਤ thank you. ਔਰ ਮੈਂ ਮੀਡੀਆ ਨੂੰ ਵੀ ਇਹ ਕਹਿਣਾ ਚਾਹੂੰਗਾ ਕਿ ਤੁਸੀਂ ਇਹਨਾਂ ਬੱਚਿਆਂ ਨੂੰ ਜਦੋਂ ਇਹ ਆਉਗੇ ਦਿੱਲੀ ਤੋਂ ਤਾਂ ਆ ਕੇ ਕਵਰ ਕਰਿਓ ਕਿ ਕੀ ਕੀ ਸਿੱਖ ਕੇ ਆਏ ਆ ਤੇ ਇਹਨਾਂ ਨੇ ਕੀ ਕੀ ਉੱਥੇ ਸਿੱਖਣ ਤੋਂ ਬਾਅਦ ਇੱਥੇ ਇੰਪਲੀਮੈਂਟ ਕੀਤਾ ਆ ਕੇ, ਤੁਸੀਂ ਜ਼ਰੂਰ ਗੱਲ ਕਰਿਓ। ਸੋ ਮੈਂ ਇੱਕ ਵਾਰ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।